ਹੋਰ ਭਾਈਜਾਨ ਕਿੱਦਾਂ, ਵਧੀਆ ਸਭ? ਮੈਂ ਠੀਕ ਆ ਭਰਾਵਾ, ਵਧੀਆ। ਆਂਦੇ ਵੀ ਬੇਟਾ ਕਿੱਥੇ ਆ ਤੁਹਾਡਾ? ਬੇਟਾ ਦੱਸੋ ਮਹਾਰਾਜ, ਆਏ ਲਈ ਨਹੀਂ ਸਾਰ ਉਹਦੀ ਇਹ। ਮੈਂ ਕਿਹਾ ਕਾਹਦੀ ਸਾਰ ਲੈਣੀ? ਆਂਦੇ ਉਹ ਸਾਡੇ ਕੋਲ ਆ। ਤੇ ਮੈਂ ਕਿਹਾ ਅੱਛਾ ਚੰਗੀ ਗੱਲ ਹੈ, ਮੈਂ ਕਿਹਾ ਰੱਖ ਲਓ, ਕੋਈ ਗੱਲ ਨਹੀਂ ਭਾਈ ਤੁਸੀਂ ਰੱਖ ਲਓ। ਆਂਦਾ ਵੀ ਨੁਕਸਾਨ ਹੋ ਸਕਦਾ ਵੀ ਸਾਨੂੰ ਇੱਦਾਂ ਸਾਡੇ ਨਾਲ ਤਰੀਕੇ ਨਾਲ ਤੁਹਾਨੂੰ ਗੱਲ ਕਰਨੀ ਪੈਣੀ। ਉਹ ਭਰਾਵਾ ਮੈਂ ਕਿਹਾ ਮੇਰਾ ਤਾਂ ਵਿਆਹ ਹੀ ਨਹੀਂ ਹੋਇਆ, ਮੁੰਡਾ ਕਿੱਥੋਂ ਆ ਗਿਆ? ਤੂੰ ਰੋਂਗ ਨੰਬਰ ਲਾ ਬੈਠਾ ਵਾ। ਪਹਿਲੋਂ ਮੇਰਾ ਭਰਾ ਜਾਣਕਾਰੀ ਲਿਆ ਕਰੋ ਵੀ ਨੰਬਰ ਲਾਉਣ ਕਿੱਥੇ ਲੱਗੇ ਜੇ, ਵੀ ਸਾਹਮਣੇ ਬੰਦੇ ਦਾ ਨਿਆਣਾ ਹੈਗਾ ਕਿ ਨਹੀਂ ਹੈਗਾ।
ਭਾਜੀ, ਤੁਹਾਡੇ ਹੱਥ ਹੇਠਾਂ ਕੋਈ ਐਦਾਂ ਦਾ ਬੰਦਾ ਆਇਆ?
ਉਹ ਮੈਨੂੰ ਵੀ ਆਈ ਇੱਕ ਦਿਨ ਇਹ ਫੇਕ ਕਾਲਾਂ ਜਿਹੀਆਂ ਆਮ ਹੀ ਆਉਂਦੀਆਂ, ਲੋਕੀ ਕਈ ਜਨਤਕ ਕਰ ਦਿੰਦੇ ਆ। ਸੋ ਮੈਨੂੰ ਨਹੀਂ ਇੱਦਾਂ ਦਾ ਕਦੀ ਵੀ ਹੁੰਦਾ ਵੀ ਮੈਂ ਇਹਨਾਂ ਚੀਜ਼ਾਂ ਤੋਂ ਕਦੇ ਵੀ ਸਪੈਸ਼ਲ ਲੋਕਾਂ ਨੂੰ ਫਿਰ ਲੱਗਦਾ ਹੁੰਦਾ ਵੀ ਯਾਰ ਇਹ ਸ਼ਾਇਦ ਫੇਮ ਲਈ ਚੀਜ਼ਾਂ ਪਾਈ ਜਾਂਦੇ ਆ। ਸੋ ਮੈਨੂੰ ਵੀ ਕਾਲ ਇੱਕ ਦਿਨ ਆਈ, ਜਾਂਦੇ ਵੀ ਕਿੱਦਾਂ ਉਹ ਮਤਲਬ ਉਹਨਾਂ ਦੀ ਲੈਂਗੁਏਜ ਤੋਂ ਲੱਗਦਾ ਵੀ ਕਿ ਉਹ ਇਹ ਆਪਣੇ ਨਹੀਂ ਹੈਗੇ ਇੱਥੋਂ, ਮਤਲਬ ਉਹਨਾਂ ਬੋਲਦੇ ਤੇ ਪੰਜਾਬੀ ਸੀਗੇ ਵੀ ਲਹਿਜ਼ਾ ਜਿਹੜਾ ਵੱਖਰਾ ਜਿਹਾ ਸੀਗਾ। ਤੇ ਆਂਦੇ ਵੀ ਹੋਰ ਭਾਈਜਾਨ ਕਿੱਦਾਂ, ਵਧੀਆ ਸਭ? ਮੈਂ ਠੀਕ ਆ ਭਰਾਵਾ, ਵਧੀਆ। ਆਂਦੇ ਵੀ ਬੇਟਾ ਕਿੱਥੇ ਆ ਤੁਹਾਡਾ? ਮੈਂ ਕਿਹਾ ਬੇਟਾ ਦੱਸੋ ਮਹਾਰਾਜ, ਆਏ ਲਈ ਨਹੀਂ ਸਾਰ ਉਹਦੀ ਇਹ। ਮੈਂ ਕਿਹਾ ਕਾਹਦੀ ਸਾਰ ਲੈਣੀ? ਆਂਦੇ ਉਹ ਸਾਡੇ ਕੋਲ ਆ। ਤੇ ਮੈਂ ਕਿਹਾ ਅੱਛਾ ਚੰਗੀ ਗੱਲ ਹੈ, ਮੈਂ ਕਿਹਾ ਰੱਖ ਲਓ, ਕੋਈ ਗੱਲ ਨਹੀਂ ਭਾਈ ਤੁਸੀਂ ਰੱਖ ਲਓ। ਆਂਦਾ ਵੀ ਨੁਕਸਾਨ ਹੋ ਸਕਦਾ ਵੀ ਸਾਨੂੰ ਇੱਦਾਂ ਸਾਡੇ ਨਾਲ ਤਰੀਕੇ ਨਾਲ ਤੁਹਾਨੂੰ ਗੱਲ ਕਰਨੀ ਪੈਣੀ। ਉਹ ਭਰਾਵਾ ਮੈਂ ਕਿਹਾ ਮੇਰਾ ਤਾਂ ਵਿਆਹ ਹੀ ਨਹੀਂ ਹੋਇਆ, ਮੁੰਡਾ ਕਿੱਥੋਂ ਆ ਗਿਆ? ਤੂੰ ਰੋਂਗ ਨੰਬਰ ਲਾ ਬੈਠਾ ਵਾ। ਪਹਿਲੋਂ ਮੇਰਾ ਭਰਾ ਜਾਣਕਾਰੀ ਲਿਆ ਕਰੋ ਵੀ ਨੰਬਰ ਲਾਉਣ ਕਿੱਥੇ ਲੱਗੇ ਜੇ, ਵੀ ਸਾਹਮਣੇ ਬੰਦੇ ਦਾ ਨਿਆਣਾ ਹੈਗਾ ਕਿ ਨਹੀਂ ਹੈਗਾ। ਤੇ ਤਾਂ ਕਰਕੇ ਮੈਂ ਕਿਹਾ ਤੂੰ ਗਲਤ ਲਾ ਬੈਠਾ ਮੇਰਾ ਵੀਰ, ਤੇ ਇਹਨੂੰ ਪਹਿਲੋਂ ਜਸਟੀਫਾਈ ਕਰੋ ਵੀ ਨੰਬਰ ਲਾਇਆ ਕਿੱਥੇ ਆ। ਸੋ ਤਾਂ ਕਰਕੇ ਮੈਂ ਕਿਹਾ ਵੀ ਇਹ ਤੈਨੂੰ ਕਿਤੇ ਹੋਰ ਟਰਾਈ ਕਰਨਾ ਪੈਣਾ, ਪਰ ਇਹ ਕੰਮ ਨਾ ਕਰੋ ਵੀ ਐਵੇਂ ਕਿਸੇ ਕੋਈ ਬੰਦਾ ਤੁਹਾਡੀਆਂ ਗੱਲਾਂ 'ਚ ਫਸ ਜਾਂਦਾ ਆ ਜਾਂ ਕਿੱਦਾਂ। ਪਰ ਉਹਨਾਂ ਨੂੰ ਕੀ ਲੈਣਾ ਦੇਣਾ ਹੁੰਦਾ, ਜਿਹਨੇ ਕੰਮ ਹੀ ਇਹ ਕਰਨਾ ਆ, ਉਹਨੂੰ ਕਿਸੇ ਦੇ ਸਮਝਾਇਆ ਉਹਨਾਂ ਨੇ ਕੀ ਸਮਝਣਾ। ਸੋ ਤਾਂ ਕਰਕੇ ਮੈਂ ਕਦੀ ਜਨਤਕ ਨਹੀਂ ਕਰਦਾ ਇੱਦਾਂ ਦੀਆਂ ਗੱਲਾਂ ਵੀ ਉਹ ਲੋਕਾਂ ਨੂੰ ਐਂ ਨਾ ਲੱਗੇ ਵੀ ਸ਼ਾਇਦ ਇਹ ਉਹ ਮਤਲਬ। ਪਰ ਇਹ ਇਹ ਤਾਂ ਬਹੁਤ ਆਮ ਕਾਮਨ ਲੋਕਾਂ ਨਾਲ ਹੁੰਦਾ ਆ ਵੀ ਉਹਨਾਂ ਨੇ ਸਵੇਰੇ ਉੱਠ ਕੇ ਜਿਨ੍ਹਾਂ ਨੇ ਇਹ ਕੰਮ ਕਰਨੇ ਆ ਵੀ ਉਹ ਐਵੇਂ ਸ਼ਰਾਰਤੀ ਜਿਹੀ ਕਾਲਾਂ ਹੁੰਦੀਆਂ, ਉਹਨਾਂ ਨੇ ਉਹਨਾਂ ਇੱਕ ਲਿਸਟ ਬਣਾਈ ਹੁੰਦੀ ਵੀ ਸਵੇਰੇ ਉੱਠ ਕੇ ਪੰਜਾਹ ਕਾਲਾਂ ਕਰ ਦੇਣੀਆਂ, ਵੀ ਕੋਈ ਜੇ ਆ ਗਿਆ ਸਮਝ ਤੇ ਉਹਦੇ ਨਾਲ ਲੰਮੀ ਗੱਲ ਕਰ ਲੈਣਗੇ ਵੀ ਕਦੀ ਆਖਦੇ ਅਸੀਂ ਬਾਹਰਲੇ ਮੁਲਕੋਂ ਬੋਲ ਰਹੇ ਹਾਂ, ਤੁਹਾਡਾ ਸਾਨੂੰ ਇੱਥੇ ਸਾਡਾ ਉੱਥੇ ਕੋਈ ਬਿਮਾਰ ਆ, ਉਹਨਾਂ ਨੂੰ ਪੈਸੇ ਪਾ ਦਿਓ, ਐਂ ਪਾ ਦਿਓ। ਉਹ ਠੱਗੀਆਂ ਜਿਹੀਆਂ ਦੇ ਇੱਕ ਤਰੀਕੇ ਜਿਹੇ ਬਣੇ।
ਅ, ਤੁਸੀਂ ਜਿਵੇਂ ਕਿਹਾ ਕਿ ਮੈਂ ਅਵੇਅਰਨੈਸ ਨਹੀਂ ਕਦੇ ਇਸ ਬਾਰੇ ਕੀਤੀ ਕਿ ਥੋੜ੍ਹਾ ਇੱਦਾਂ ਲੱਗਦਾ ਕਿ ਫੇਮ ਲਈ ਕਰ ਰਿਹਾ ਇੱਦਾਂ, ਬਟ ਕਦੇ ਤੁਸੀਂ ਅ, ਮਸਤੀ ਕੀਤੀ ਕਿ ਹਾਂ ਜੇ ਮੈਨੂੰ ਕਰੀ ਜਾਂਦਾ ਤਾਂ ਥੋੜ੍ਹਾ ਮੈਂ ਵੀ ਫਿਰਕੀ ਲੈ ਲਵਾਂ ਇਹਦੀ?
ਨਹੀਂ ਨਹੀਂ ਨਹੀਂ, ਮੈਂ ਨਹੀਂ। ਇੱਕ ਵਾਰ ਚਾਂਸ ਹੋਇਆ, ਪਰ ਉਹ ਵੈਸੇ ਹੀ ਸ਼ਰਾਰਤ 'ਚ ਹੋ ਗਿਆ, ਪਰ ਉਹ ਵੀ ਉਹ ਜਨਤਕ ਨਹੀਂ ਕੀਤਾ ਅਸੀਂ ਕੋਈ ਨਾ ਇੱਦਾਂ ਦਾ ਕਦੀ ਕੋਈ ਸਾਡਾ ਏਮ ਹੀ ਹੁੰਦਾ ਵੀ ਮੈਨੂੰ ਹੁੰਦਾ ਵੀ ਸਿਨੇਮਾ ਨੂੰ ਲੈ ਕੇ ਹੀ ਕਰਾਂ ਜੋ ਕਰਾਂ। ਅਤੇ ਉਹ ਕੀ ਹੋਇਆ ਵੀ ਮੈਨੂੰ ਇੱਕ ਰੋਂਗ ਕਾਲ ਆ ਗਈ, ਕਹਿੰਦਾ ਵੀ ਭਾਜੀ ਆ ਬੰਦੇ ਇੱਥੇ ਰੋਟੀ ਮੰਗੀ ਜਾਣ ਡੇ ਅੱਜ ਫੇਰ।
ਵੀ ਤੁਸੀਂ ਮਨਾ ਕੀਤਾ। ਮੈਂ ਕਿਹਾ, ਮੈਂ ਮੈਂ ਪਹਿਲਾਂ ਨੰਬਰ ਵੇਖਿਆ, ਮੈਂ ਕਿਹਾ ਇਹ ਕੌਣ ਹੈ ਯਾਰ, ਕਿਹੜੇ ਬੰਦੇ ਵੀ ਇਹ। ਤੇ ਮੈਨੂੰ ਮਨ 'ਚ ਇਹ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਦੇ ਦੇ ਰੋਟੀ ਦੇ ਦੇ, ਕੋਈ ਗੱਲ ਨਹੀਂ, ਆਪਾਂ ਬਾਅਦ ਹਿਸਾਬ ਕਰ ਲਾਂਗੇ। ਉਹ ਅਗਲੇ ਦਿਨ ਮੈਨੂੰ ਉਹਨਾਂ ਦਾ ਫੋਨ ਆ ਗਿਆ ਫੇਰ, ਉਹਦੇ ਭਾਜੀ ਆ ਬੰਦੇ ਸਾਡੇ ਨਾਲ ਲੜਨ ਦੇ, ਉਹ ਕਹਿੰਦੇ ਤੁਸੀਂ ਕੱਲ੍ਹ ਕਹਿ ਤਾ ਵਾ ਵੀ ਰੋਟੀ ਦੇ ਦਿਓ, ਤੇ ਤਾਂ ਤੁਹਾਡਾ ਨੰਬਰ ਹੀ ਨਹੀਂ ਹੈਗਾ। ਤੇ ਮੈਂ ਕਿਹਾ ਭਰਾਵਾ ਫਿਰ ਮੈਂ ਵੇਖ ਕੇ ਮਿਲਾਉਣਾ ਸੀ ਨਾ, ਵੀ ਉਹ ਕੋਈ ਰੋਂਗ ਕਾਲ ਆਈ ਤੇ ਉਹ ਕਿਤੇ ਲੇਬਰ ਲੂਬਰ ਲੱਗੀ ਹੋਣੀ ਤੇ ਉਹਨੇ ਮਨਾ ਕੀਤਾ ਹੋਊਗਾ, ਜਿਹਦੀ ਲੇਬਰ ਹੋਊਗੀ ਵੀ ਭਰਾਵਾ ਤੂੰ ਨਾ ਰੋਟੀ ਦੇਈਂ, ਕੋਈ ਸਿਸਟਮ ਹੋਊਗਾ ਵੀ ਹੋਰ ਕਿਤੋਂ ਮੰਗਾ ਕੇ ਦੇਣੀ ਹੋਊਗੀ। ਮੈਨੂੰ ਆਇਆ ਮੈਂ ਕਿਹਾ ਯਾਰ ਉਹਨਾਂ ਨੂੰ ਵਿਚਾਰਿਆਂ ਨੂੰ ਭੁੱਖ ਲੱਗੀ ਹੋਣੀ, ਖਲੋਤੇ ਹੋਣੇ ਆ, ਸੋ ਤਾਂ ਕਰਕੇ ਮੈਂ ਕਿਹਾ ਕੋਈ ਗੱਲ ਨਹੀਂ, ਹਿਸਾਬ ਬਾਅਦ 'ਚ ਕਰਾਂਗੇ ਆਪਾਂ, ਇਹਨਾਂ ਨੂੰ ਰੋਟੀ ਦੇ ਦੂ ਭਰਾਵਾ ਪਹਿਲੋਂ। ਸੋ ਤਾਂ ਕਰਕੇ ਕਦੀ ਯਾਰ ਇੱਦਾਂ ਦੇ ਹੋ ਜਾਂਦੇ ਆ ਚਾਂਸ। ਸੋ ਪਰ ਮੈਂ ਕਦੀ ਪ੍ਰੋਫੈਸ਼ਨਲੀ ਜਾਂ ਕੋਈ ਫੇਮ ਲਈ ਨਹੀਂ ਕਦੀ ਇੱਦਾਂ ਦੀਆਂ ਚੀਜ਼ਾਂ ਕੀਤੀਆਂ, ਜਾਂ ਵੀ ਇੱਦਾਂ ਦੀਆਂ ਕੋਈ ਚੀਜ਼ਾਂ ਬਣਾ ਕੇ ਰਿਕਾਰਡ ਕਰਕੇ ਜਨਤਕ ਨਹੀਂ ਕੀਤੀਆਂ, ਵੀ ਇੱਦਾਂ ਦਾ ਕੁਛ ਕਰਨਾ ਵੀ ਨਹੀਂ ਚਾਹੁੰਦੇ। ਕਿਰਪਾ ਗੁਰੂ ਸਾਹਿਬ ਦੀ, ਉੱਦਾਂ ਹੀ ਵਧੀਆ ਲੋਕ ਪਿਆਰ ਕਰਦੇ।